ਮੇਰੇ ਪਿਆਰੇ ਦੇਸ਼ਵਾਸੀਓ, ਨਮਸਕਾਰ। ਕੱਲ੍ਹ ਤੋਂ ਸ਼ਕਤੀ ਦੀ ਭਗਤੀ ਦਾ ਪੁਰਬ ਨਰਾਤਿਆਂ ਦੀ ਸ਼ੁਰੂਆਤ ਹੋ ਰਹੀ ਹੈ। ਤੁਹਾਨੂੰ ਸਭ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ। ਨਰਾਤਿਆਂ ਦੇ ਪਹਿਲੇ ਦਿਨ ਤੋਂ ਦੇਸ਼ ਆਤਮਨਿਰਭਰ ਭਾਰਤ ਅਭਿਆਨ ਦੇ ਲਈ ਇੱਕ ਹੋਰ ਮਹੱਤਵਪੂਰਨ ਅਤੇ ਵੱਡਾ ਕਦਮ ਚੁੱਕ ਰਿਹਾ ਹੈ। ਕੱਲ੍ਹ ਯਾਨੀ ਨਰਾਤਿਆਂ ਦੇ ਪਹਿਲੇ ਦਿਨ 22 ਸਤੰਬਰ ਨੂੰ ਸੂਰਜ ਉੱਗਣ ਦੇ ਨਾਲ ਹੀ ਨੈਕਸਟ ਜਨਰੇਸ਼ਨ GST reforms ਲਾਗੂ ਹੋ ਜਾਣਗੇ। ਇੱਕ ਤਰ੍ਹਾਂ ਨਾਲ ਕੱਲ੍ਹ ਤੋਂ ਦੇਸ਼ ਵਿੱਚ GST ਬਚਤ ਉਤਸਵ ਸ਼ੁਰੂ ਹੋਣ ਜਾ ਰਿਹਾ ਹੈ। ਇਸ GST ਬਚਤ ਉਤਸਵ ਵਿੱਚ ਤੁਹਾਡੀ ਬਚਤ ਵਧੇਗੀ ਅਤੇ ਤੁਸੀਂ ਆਪਣੀ ਪਸੰਦ ਦੀਆਂ ਚੀਜ਼ਾਂ ਨੂੰ ਹੋਰ ਜ਼ਿਆਦਾ ਆਸਾਨੀ ਨਾਲ ਖਰੀਦ ਪਾਓਗੇ। ਸਾਡੇ ਦੇਸ਼ ਦੇ ਗਰੀਬ, ਮੱਧਮ ਵਰਗ ਦੇ ਲੋਕ, ਨਿਊ ਮਿਡਲ ਕਲਾਸ, ਨੌਜਵਾਨ, ਕਿਸਾਨ, ਔਰਤਾਂ, ਦੁਕਾਨਦਾਰ, ਵਪਾਰੀ, ਉਦਮੀ ਸਭ ਨੂੰ ਇਸ ਬਚਤ ਉਤਸਵ ਦਾ ਬਹੁਤ ਫਾਇਦਾ ਹੋਵੇਗਾ। ਯਾਨੀ ਤਿਉਹਾਰਾਂ ਦੇ ਇਸ ਮੌਸਮ ਵਿੱਚ ਸਾਰਿਆਂ ਦਾ ਮੂੰਹ ਮਿੱਠਾ ਹੋਵੇਗਾ। ਦੇਸ਼ ਦੇ ਹਰ ਪਰਿਵਾਰ ਦੀਆਂ ਖੁਸ਼ੀਆਂ ਵਧਣਗੀਆਂ। ਮੈਂ ਦੇਸ਼ ਦੇ ਕਰੋੜਾਂ ਕਰੋੜ ਪਰਿਵਾਰਾਂ ਨੂੰ ਨੈਕਸਟ ਜਨਰੇਸ਼ਨ GST reforms ਦੀ ਅਤੇ ਇਸ ਬਚਤ ਉਤਸਵ ਦੀ ਬਹੁਤ ਬਹੁਤ ਵਧਾਈ ਦਿੰਦਾ ਹਾਂ, ਸ਼ੁਭਕਾਮਨਾਵਾਂ ਦਿੰਦਾ ਹਾਂ। ਇਹ ਰਿਫਾਰਮਸ ਭਾਰਤ ਦੀ ਗਰੋਥ ਸਟੋਰੀ ਨੂੰ ਐਕਸਲਰੇਟ ਕਰਨਗੇ, ਕਾਰੋਬਾਰ ਨੂੰ ਹੋਰ ਆਸਾਨ ਬਣਾਉਣਗੇ, ਨਿਵੇਸ਼ ਨੂੰ ਹੋਰ ਆਕਰਸ਼ਕ ਬਣਾਉਣਗੇ ਅਤੇ ਹਰ ਰਾਜ ਨੂੰ ਵਿਕਾਸ ਦੀ ਦੌੜ ਵਿੱਚ ਬਰਾਬਰ ਦਾ ਸਾਥੀ ਬਣਾਉਣਗੇ।
ਸਾਥੀਓ, ਜਦੋਂ ਸਾਲ 2017 ਵਿੱਚ ਭਾਰਤ ਨੇ GST reforms ਵੱਲ ਕਦਮ ਚੁੱਕਿਆ ਸੀ, ਤਾਂ ਇੱਕ ਪੁਰਾਣਾ ਇਤਿਹਾਸ ਬਦਲਣ ਦੀ ਅਤੇ ਇੱਕ ਨਵਾਂ ਇਤਿਹਾਸ ਰਚਣ ਦੀ ਸ਼ੁਰੂਆਤ ਹੋਈ ਸੀ। ਦਹਾਕਿਆਂ ਤੱਕ ਸਾਡੇ ਦੇਸ਼ ਦੀ ਜਨਤਾ, ਤੁਸੀਂ ਸਾਰੇ ਲੋਕ, ਦੇਸ਼ ਦੇ ਵਪਾਰੀ ਵੱਖ-ਵੱਖ ਟੈਕਸਾਂ ਦੇ ਜਾਲ ਵਿੱਚ ਉਲਝੇ ਹੋਏ ਸਨ। Octroi, entry tax, sale tax, excise, VAT, service tax, ਪਤਾ ਨਹੀਂ ਤਰ੍ਹਾਂ ਤਰ੍ਹਾਂ ਦੇ ਦਰਜਨਾਂ ਟੈਕਸ ਸਾਡੇ ਦੇਸ਼ ਵਿੱਚ ਸਨ। ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਮਾਲ ਭੇਜਣਾ ਹੋਵੇ ਤਾਂ ਪਤਾ ਨਹੀਂ ਕਿੰਨੇ ਚੈੱਕ ਪੋਸਟ ਪਾਰ ਕਰਨੇ ਪੈਂਦੇ ਸੀ, ਕਿੰਨੇ ਹੀ ਫਾਰਮ ਭਰਨੇ ਪੈਂਦੇ ਸੀ, ਕਿੰਨੀਆਂ ਸਾਰੀਆਂ ਰੁਕਾਵਟਾਂ ਸਨ। ਹਰ ਜਗ੍ਹਾ ਟੈਕਸ ਦੇ ਵੱਖ-ਵੱਖ ਨਿਯਮ ਸਨ। ਮੈਨੂੰ ਯਾਦ ਹੈ ਜਦੋਂ 2014 ਵਿੱਚ ਦੇਸ਼ ਨੇ ਮੈਨੂੰ ਪ੍ਰਧਾਨ ਮੰਤਰੀ ਪਦ ਦਾ ਅਹੁਦਾ ਸੌਂਪਿਆ ਸੀ, ਤਾਂ ਉਸੇ ਸ਼ੁਰੂਆਤ ਦੇ ਦੌਰ ਵਿੱਚ ਇੱਕ ਵਿਦੇਸ਼ੀ ਅਖਬਾਰ ਵਿੱਚ ਇੱਕ ਦਿਲਚਸਪ ਉਦਾਹਰਣ ਛਪਿਆ ਸੀ। ਉਸ ਵਿੱਚ ਇੱਕ ਕੰਪਨੀ ਦੀਆਂ ਮੁਸ਼ਕਲਾਂ ਦਾ ਜ਼ਿਕਰ ਸੀ। ਉਸ ਕੰਪਨੀ ਨੇ ਕਿਹਾ ਸੀ ਕਿ ਜੇਕਰ ਉਹਨੂੰ ਬੈਂਗਲੁਰੂ ਤੋਂ 570 ਕਿਲੋਮੀਟਰ ਦੂਰ ਹੈਦਰਾਬਾਦ ਆਪਣਾ ਸਮਾਨ ਭੇਜਣਾ ਹੋਵੇ ਤਾਂ ਉਹ ਇੰਨਾ ਮੁਸ਼ਕਲ ਸੀ ਕਿ ਉਹਨਾਂ ਨੇ ਸੋਚਿਆ ਅਤੇ ਉਹਨਾਂ ਨੇ ਕਿਹਾ ਕਿ ਉਹ ਪਸੰਦ ਕਰਦੀ ਸੀ ਕੰਪਨੀ ਕਿ ਪਹਿਲੇ ਆਪਣਾ ਸਾਮਾਨ ਬੈਂਗਲੁਰੂ ਤੋਂ ਯੂਰਪ ਭੇਜੇ ਤੇ ਫਿਰ ਉਹੀ ਸਮਾਨ ਯੂਰਪ ਤੋਂ ਹੈਦਰਾਬਾਦ ਭੇਜੇ। ਸਾਥੀਓ, ਟੈਕਸ ਤੇ ਟੋਲ ਦੇ ਜੰਜਾਲ ਦੀ ਵਜ੍ਹਾ ਨਾਲ ਇਹ ਉਦੋਂ ਦੇ ਹਾਲਾਤ ਸਨ ਤੇ ਮੈਂ ਤੁਹਾਨੂੰ ਸਿਰਫ ਇੱਕ ਪੁਰਾਣਾ ਉਦਾਹਰਨ ਯਾਦ ਦਿਵਾ ਰਿਹਾ ਹਾਂ। ਉਦੋਂ ਅਜਿਹੀਆਂ ਲੱਖਾਂ ਕੰਪਨੀਆਂ ਨੂੰ, ਲੱਖਾਂ ਕਰੋੜਾਂ ਦੇਸ਼ ਵਾਸੀਆਂ ਨੂੰ ਵੱਖ-ਵੱਖ ਤਰ੍ਹਾਂ ਦੇ ਟੈਕਸਾਂ ਦੇ ਜਾਲ ਦੇ ਕਾਰਨ ਹਰ ਰੋਜ਼ ਪਰੇਸ਼ਾਨੀ ਹੁੰਦੀ ਸੀ।
ਸਮਾਨ ਨੂੰ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ 'ਚ ਪਹੁੰਚਣ ਦੇ ਵਿੱਚ ਜਿਹੜਾ ਖਰਚਾ ਵਧਦਾ ਸੀ, ਉਹ ਵੀ ਗਰੀਬ ਨੂੰ ਹੀ ਚੁੱਕਣਾ ਪੈਂਦਾ ਸੀ। ਤੁਹਾਡੇ ਵਰਗੇ ਗਾਹਕਾਂ ਤੋਂ ਵਸੂਲਿਆ ਜਾਂਦਾ ਸੀ। ਸਾਥੀਓ, ਦੇਸ਼ ਨੂੰ ਇਸ ਸਥਿਤੀ ਤੋਂ ਕੱਢਣਾ ਬਹੁਤ ਜ਼ਰੂਰੀ ਸੀ। ਇਸ ਲਈ ਜਦੋਂ ਤੁਸੀਂ ਸਾਨੂੰ 2014 ਚ ਮੌਕਾ ਦਿੱਤਾ ਤਾਂ ਅਸੀਂ ਜਨਹਿਤ ਵਿੱਚ, ਦੇਸ਼ ਹਿੱਤ ਵਿੱਚ GST ਨੂੰ ਆਪਣੀ ਪ੍ਰਾਥਮਿਕਤਾ ਬਣਾਇਆ। ਅਸੀਂ ਹਰੇਕ ਸਟੇਕ ਹੋਲਡਰ ਨਾਲ ਚਰਚਾ ਕੀਤੀ। ਅਸੀਂ ਹਰ ਰਾਜ ਦੀ ਹਰ ਸ਼ੰਕਾ ਨੂੰ ਦੂਰ ਕੀਤਾ, ਹਰ ਸਵਾਲ ਦਾ ਹੱਲ ਲੱਭਿਆ। ਸਾਰੇ ਰਾਜਾਂ ਨੂੰ, ਸਾਰਿਆਂ ਨੂੰ ਨਾਲ ਲੈ ਕੇ ਆਜ਼ਾਦ ਭਾਰਤ ਦਾ ਇੰਨਾ ਵੱਡਾ ਟੈਕਸ ਰਿਫਾਰਮ ਸੰਭਵ ਹੋ ਸਕਿਆ। ਇਹ ਕੇਂਦਰ ਅਤੇ ਰਾਜਾਂ ਦੀਆਂ ਕੋਸ਼ਿਸ਼ਾਂ ਦਾ ਨਤੀਜਾ ਸੀ ਕਿ ਦੇਸ਼ ਦਰਜਨਾਂ ਟੈਕਸਾਂ ਦੇ ਜਾਲ ਤੋਂ ਮੁਕਤ ਹੋਇਆ ਅਤੇ ਪੂਰੇ ਦੇਸ਼ ਦੇ ਲਈ ਇੱਕੋ ਜਿਹੀ ਵਿਵਸਥਾ ਬਣੀ। ਵਨ ਨੇਸ਼ਨ ਵਨ ਟੈਕਸ ਦਾ ਸੁਪਨਾ ਸਾਕਾਰ ਹੋਇਆ। ਸਾਥੀਓ, ਰਿਫਾਰਮ ਇੱਕ ਨਿਰੰਤਰ ਚੱਲਣ ਵਾਲੀ ਪ੍ਰਕਿਰਿਆ ਹੁੰਦੀ ਏ। ਜਦੋਂ ਸਮਾਂ ਬਦਲਦਾ ਏ, ਦੇਸ਼ ਦੀ ਜ਼ਰੂਰਤ ਬਦਲਦੀ ਏ, ਤਾਂ ਨੈਕਸਟ ਜਨਰੇਸ਼ਨ ਰਿਫਾਰਮ ਵੀ ਓਨੇ ਹੀ ਜ਼ਰੂਰੀ ਹੁੰਦੇ ਹਨ। ਇਸ ਲਈ ਦੇਸ਼ ਦੀਆਂ ਵਰਤਮਾਨ ਜ਼ਰੂਰਤਾਂ ਅਤੇ ਭਵਿੱਖ ਦੇ ਸੁਪਨਿਆਂ ਨੂੰ ਵੇਖਦੇ ਹੋਏ GST ਦੇ ਇਹ ਨਵੇਂ ਰਿਫਾਰਮਸ ਲਾਗੂ ਹੋ ਰਹੇ ਹਨ। ਨਵੇਂ ਰੂਪ ਵਿੱਚ, ਮੁੱਖ ਰੂਪ ਵਿੱਚ ਹੁਣ ਸਿਰਫ 5% ਅਤੇ 18% ਦੇ ਹੀ ਟੈਕਸ ਸਲੈਬ ਰਹਿਣਗੇ। ਇਸ ਦਾ ਮਤਲਬ ਹੈ ਰੋਜ਼ਾਨਾ ਇਸਤੇਮਾਲ ਦੀਆਂ ਜ਼ਿਆਦਾਤਰ ਵਸਤਾਂ ਹੋਰ ਸਸਤੀਆਂ ਹੋ ਜਾਣਗੀਆਂ। ਖਾਣ ਪੀਣ ਦਾ ਸਾਮਾਨ, ਦਵਾਈਆਂ, ਸਾਬਣ, ਬਰੱਸ਼, ਪੇਸਟ, ਸਿਹਤ ਤੇ ਜੀਵਨ ਬੀਮਾ ਅਜਿਹੀਆਂ ਅਨੇਕਾਂ ਵਸਤੂਆਂ, ਅਨੇਕਾਂ ਸੇਵਾਵਾਂ ਜਾਂ ਤਾਂ ਟੈਕਸ ਫ੍ਰੀ ਹੋਣਗੀਆਂ ਜਾਂ ਫਿਰ ਸਿਰਫ 5% ਟੈਕਸ ਦੇਣਾ ਹੋਵੇਗਾ।
ਜਿਨ੍ਹਾਂ ਵਸਤੂਆਂ ਤੇ ਪਹਿਲਾਂ 12% ਟੈਕਸ ਲੱਗਿਆ ਕਰਦਾ ਸੀ, ਉਹਦੇ ਵਿੱਚੋਂ 99%, ਯਾਨੀ ਲਗਭਗ ਲਗਭਗ 100 ਦੇ ਨਜ਼ਦੀਕ 99% ਚੀਜ਼ਾਂ ਹੁਣ 5% ਟੈਕਸ ਦੇ ਦਾਇਰੇ 'ਚ ਆ ਗਈਆਂ ਨੇ। ਸਾਥੀਓ, ਪਿਛਲੇ 11 ਸਾਲਾਂ 'ਚ ਦੇਸ਼ ਵਿੱਚ 25 ਕਰੋੜ ਲੋਕਾਂ ਨੇ ਗਰੀਬੀ ਨੂੰ ਹਰਾਇਆ ਹੈ, ਗਰੀਬੀ ਨੂੰ ਪਰਾਜਿਤ ਕੀਤਾ ਹੈ ਅਤੇ ਗਰੀਬੀ ਤੋਂ ਬਾਹਰ ਨਿਕਲ ਕੇ 25 ਕਰੋੜ ਦਾ ਇੱਕ ਬਹੁਤ ਵੱਡਾ ਸਮੂਹ ਨਿਓ ਮਿਡਲ ਕਲਾਸ ਦੇ ਰੂਪ ਵਿੱਚ ਅੱਜ ਦੇਸ਼ ਦੇ ਅੰਦਰ ਬਹੁਤ ਵੱਡਾ ਰੋਲ ਅਦਾ ਕਰ ਰਿਹਾ ਹੈ। ਇਸ ਨਿਓ ਮਿਡਲ ਕਲਾਸ ਦੀ ਆਪਣੀਆਂ ਐਸਪੀਰੇਸ਼ਨਸ ਨੇ, ਆਪਣੇ ਸੁਪਨੇ ਹਨ। ਇਸ ਸਾਲ ਸਰਕਾਰ ਨੇ 12 ਲੱਖ ਰੁਪਏ ਤੱਕ ਦੀ ਆਮਦਨ ਨੂੰ ਟੈਕਸ ਫ੍ਰੀ ਕਰਕੇ ਇੱਕ ਤੋਹਫਾ ਦਿੱਤਾ ਤੇ ਸੁਭਾਵਿਕ ਹੈ, ਜਦੋਂ 12 ਲੱਖ ਰੁਪਏ ਤੱਕ ਦੀ ਇਨਕਮ ਟੈਕਸ 'ਚ ਰਾਹਤ ਹੋ ਜਾਵੇ ਤਾਂ ਮੱਧਮ ਵਰਗ ਦੇ ਜੀਵਨ 'ਚ ਤਾਂ ਕਿੰਨਾ ਵੱਡਾ ਬਦਲਾਅ ਆ ਜਾਂਦਾ ਏ, ਕਿੰਨੀ ਆਸਾਨੀ ਤੇ ਸੁਵਿਧਾ ਹੋ ਜਾਂਦੀ ਏ। ਤੇ ਹੁਣ ਗਰੀਬਾਂ ਦੀ ਵੀ ਵਾਰੀ ਏ, ਨਿਓ ਮਿਡਲ ਕਲਾਸ ਦੀ ਵਾਰੀ ਏ। ਹੁਣ ਗਰੀਬ ਨੂੰ, ਨਿਓ ਮਿਡਲ ਕਲਾਸ ਨੂੰ, ਮਿਡਲ ਕਲਾਸ ਨੂੰ ਇੱਕ ਤਰ੍ਹਾਂ ਨਾਲ ਡਬਲ ਬੋਨਾਂਜ਼ਾ ਮਿਲ ਰਿਹਾ ਏ। GST ਘੱਟ ਹੋਣ ਨਾਲ ਹੁਣ ਦੇਸ਼ ਦੇ ਨਾਗਰਿਕਾਂ ਦੇ ਲਈ ਆਪਣੇ ਸੁਪਨੇ ਪੂਰੇ ਕਰਨਾ ਹੋਰ ਆਸਾਨ ਹੋਵੇਗਾ। ਘਰ ਬਣਾਉਣਾ, ਟੀਵੀ, ਫਰਿੱਜ ਖਰੀਦਣ ਦੀ ਗੱਲ ਹੋਵੇ, ਸਕੂਟਰ, ਬਾਈਕ, ਕਾਰ ਖਰੀਦਣੀ ਹੋਵੇ, ਇਸ ਸਭ ਤੇ ਹੁਣ ਘੱਟ ਖਰਚ ਕਰਨਾ ਪਵੇਗਾ। ਤੁਹਾਡੇ ਲਈ ਘੁੰਮਣਾ ਫਿਰਨਾ ਵੀ ਸਸਤਾ ਹੋ ਜਾਵੇਗਾ, ਕਿਉਂਕਿ ਜ਼ਿਆਦਾਤਰ ਹੋਟਲ ਦੇ ਕਮਰਿਆਂ ਤੇ ਵੀ GST ਘੱਟ ਕਰ ਦਿੱਤਾ ਗਿਆ ਹੈ। ਵੈਸੇ ਸਾਥੀਓ, ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਦੁਕਾਨਦਾਰ ਭੈਣ ਭਰਾ ਵੀ GST reforms ਨੂੰ ਲੈ ਕੇ ਬਹੁਤ ਉਤਸ਼ਾਹ 'ਚ ਹਨ।
ਉਹ ਬਹੁਤ GST 'ਚ ਹੋਈ ਕਟੌਤੀ ਨੂੰ ਗਾਹਕਾਂ ਤੱਕ ਪਹੁੰਚਾਉਣ 'ਚ ਜੁਟੇ ਹੋਏ ਨੇ। ਬਹੁਤ ਸਾਰੀਆਂ ਥਾਵਾਂ ਤੇ ਪਹਿਲਾਂ ਤੇ ਹੁਣ ਦੇ ਬੋਰਡ ਲਗਾਏ ਜਾ ਰਹੇ ਨੇ। ਸਾਥੀਓ, ਅਸੀਂ ਨਾਗਰਿਕ ਦੇਵੋ ਭਵਾਹ, ਨਾਗਰਿਕ ਦੇਵੋ ਭਵਾਹ ਦੇ ਜਿਸ ਮੰਤਰ ਨਾਲ ਅੱਗੇ ਵਧ ਰਹੇ ਹਾਂ, ਨੈਕਸਟ ਜਨਰੇਸ਼ਨ GST reforms ਵਿੱਚ ਇਹਦੀ ਸਾਫ਼ ਝਲਕ ਦਿਖਾਈ ਦਿੰਦੀ ਏ। ਜੇਕਰ ਅਸੀਂ ਇਨਕਮ ਟੈਕਸ ਵਿੱਚ ਛੋਟ ਤੇ GST ਦੀ ਛੋਟ ਨੂੰ ਜੋੜ ਦਈਏ, ਤਾਂ ਇੱਕ ਸਾਲ 'ਚ ਜਿਹੜੇ ਫੈਸਲੇ ਹੋਏ ਨੇ, ਉਸ ਨਾਲ ਦੇਸ਼ ਦੇ ਲੋਕਾਂ ਨੂੰ 2.5 ਲੱਖ ਕਰੋੜ ਰੁਪਏ ਤੋਂ ਜ਼ਿਆਦਾ ਦੀ ਬਚਤ ਹੋਵੇਗੀ। ਤੇ ਤਾਂ ਹੀ ਤਾਂ ਮੈਂ ਕਹਿ ਰਿਹਾ ਹਾਂ ਕਿ ਇਹ ਬਚਤ ਮੇਲਾ ਹੈ। ਸਾਥੀਓ, ਵਿਕਸਿਤ ਭਾਰਤ ਦੇ ਟੀਚੇ ਤੱਕ ਪਹੁੰਚਣ ਦੇ ਲਈ ਸਾਨੂੰ ਆਤਮ ਨਿਰਭਰਤਾ ਦੇ ਰਸਤੇ ਤੇ ਚੱਲਣਾ ਹੀ ਪਵੇਗਾ ਤੇ ਭਾਰਤ ਨੂੰ ਆਤਮ ਨਿਰਭਰ ਬਣਾਉਣ ਦੀ ਬਹੁਤ ਵੱਡੀ ਜ਼ਿੰਮੇਵਾਰੀ ਸਾਡੇ MSMEs, ਯਾਨੀ ਸਾਡੇ ਲਘੂ, ਮੱਧਮ ਤੇ ਕੁਟੀਰ ਉਦਯੋਗਾਂ ਤੇ ਵੀ ਹੈ, ਜਿਹੜੇ ਦੇਸ਼ ਦੇ ਲੋਕਾਂ ਦੀ ਜ਼ਰੂਰਤ ਦਾ ਹੈ, ਜੋ ਅਸੀਂ ਦੇਸ਼ ਵਿੱਚ ਹੀ ਬਣਾ ਸਕਦੇ ਹਾਂ, ਉਹ ਸਾਨੂੰ ਦੇਸ਼ ਵਿੱਚ ਹੀ ਬਣਾਉਣਾ ਚਾਹੀਦਾ ਹੈ। ਸਾਥੀਓ, GST ਦੀਆਂ ਦਰਾਂ ਘੱਟ ਹੋਣ ਨਾਲ, ਨਿਯਮ ਤੇ ਪ੍ਰਕਿਰਿਆਵਾਂ ਹੋਰ ਆਸਾਨ ਬਣਨ ਨਾਲ ਸਾਡੇ MSMEs, ਸਾਡੇ ਲਘੂ ਉਦਯੋਗਾਂ ਨੂੰ, ਕੁਟੀਰ ਉਦਯੋਗਾਂ ਨੂੰ ਬਹੁਤ ਲਾਭ ਹੋਵੇਗਾ। ਉਹਨਾਂ ਦੀ ਵਿਕਰੀ ਵਧੇਗੀ ਤੇ ਟੈਕਸ ਵੀ ਘੱਟ ਦੇਣਾ ਪਵੇਗਾ, ਯਾਨੀ ਉਹਨਾਂ ਨੂੰ ਵੀ ਡਬਲ ਫਾਇਦਾ ਹੋਵੇਗਾ। ਇਸ ਲਈ ਅੱਜ ਮੇਰੀ MSME ਤੋਂ, ਲਘੂ ਉਦਯੋਗ ਹੋਵੇ, ਸੂਖਮ ਉਦਯੋਗ ਹੋਵੇ, ਕੁਟੀਰ ਉਦਯੋਗ ਹੋਵੇ, ਤੁਹਾਡੇ ਸਭ ਤੋਂ ਬਹੁਤ ਉਮੀਦਾਂ ਹਨ। ਤੁਹਾਨੂੰ ਵੀ ਪਤਾ ਏ, ਜਦੋਂ ਭਾਰਤ ਖੁਸ਼ਹਾਲੀ ਦੇ ਸਿਖਰਾਂ ਤੇ ਸੀ, ਤਦ ਭਾਰਤ ਦੀ ਅਰਥ ਵਿਵਸਥਾ ਦਾ ਮੁੱਖ ਆਧਾਰ ਸਾਡੇ MSME ਸਨ, ਸਾਡੇ ਲਘੂ ਤੇ ਕੁਟੀਰ ਉਦਯੋਗ ਸਨ। ਭਾਰਤ ਦੀ ਮੈਨੂਫੈਕਚਰਿੰਗ, ਭਾਰਤ ਵਿੱਚ ਬਣੇ ਸਮਾਨਾਂ ਦੀ ਕੁਆਲਿਟੀ ਬਿਹਤਰ ਹੁੰਦੀ ਸੀ।
ਅਸੀਂ ਉਸ ਸਤਿਕਾਰ ਨੂੰ ਵਾਪਸ ਲਿਆਉਣਾ ਹੈ। ਸਾਡੇ ਲਘੂ ਉਦਯੋਗ ਜੋ ਬਣਾਉਣ, ਉਹ ਦੁਨੀਆ 'ਚ ਹਰ ਪਰਖ ਤੇ ਬੈਸਟ ਹੋਣ, ਉੱਤਮ ਤੋਂ ਉੱਤਮ ਹੋਣ। ਅਸੀਂ ਜੋ ਮੈਨੂਫੈਕਚਰ ਕਰੀਏ, ਉਹ ਦੁਨੀਆ ਵਿੱਚ ਆਨ ਬਾਨ ਤੇ ਸ਼ਾਨ ਦੇ ਨਾਲ ਦੇਸ਼ ਦੇ ਸਾਰੇ ਪੈਰਾਮੀਟਰ ਨੂੰ ਪਾਰ ਕਰਨ ਵਾਲਾ ਹੋਵੇ। ਸਾਡੇ ਪ੍ਰੋਡਕਟਸ ਦੀ ਕੁਆਲਿਟੀ ਦੁਨੀਆ ਵਿੱਚ ਭਾਰਤ ਦੀ ਪਹਿਚਾਨ ਵਧਾਏ, ਭਾਰਤ ਦਾ ਮਾਣ ਵਧਾਏ। ਅਸੀਂ ਇਸ ਟੀਚੇ ਨੂੰ ਲੈ ਕੇ ਕੰਮ ਕਰਨਾ ਹੈ। ਸਾਥੀਓ, ਦੇਸ਼ ਦੀ ਸੁਤੰਤਰਤਾ ਨੂੰ ਜਿਸ ਤਰ੍ਹਾਂ ਸਵਦੇਸ਼ੀ ਦੇ ਮੰਤਰ ਨਾਲ ਤਾਕਤ ਮਿਲੀ, ਉਦਾਂ ਹੀ ਦੇਸ਼ ਦੀ ਖੁਸ਼ਹਾਲੀ ਨੂੰ ਵੀ ਸਵਦੇਸ਼ੀ ਦੇ ਮੰਤਰ ਨਾਲ ਹੀ ਸ਼ਕਤੀ ਮਿਲੇਗੀ। ਅੱਜ ਜਾਣੇ ਅਣਜਾਣੇ ਸਾਡੀ ਰੋਜ਼ਾਨਾ ਦੀ ਜ਼ਿੰਦਗੀ 'ਚ ਬਹੁਤ ਸਾਰੀਆਂ ਵਿਦੇਸ਼ੀ ਵਸਤੂਆਂ ਜੁੜ ਗਈਆਂ ਹਨ, ਸਾਨੂੰ ਪਤਾ ਤੱਕ ਨਹੀਂ ਹੈ। ਸਾਡੀ ਜੇਬ ਵਿੱਚ ਕੰਘੀ ਵਿਦੇਸ਼ੀ ਹੈ ਕਿ ਦੇਸੀ ਹੈ, ਸਾਨੂੰ ਪਤਾ ਹੀ ਨਹੀਂ ਹੈ। ਸਾਨੂੰ ਇਹਨਾਂ ਤੋਂ ਵੀ ਮੁਕਤੀ ਪਾਉਣੀ ਹੋਵੇਗੀ। ਅਸੀਂ ਉਹ ਸਮਾਨ ਖਰੀਦੀਏ ਜਿਹੜਾ ਮੇਡ ਇਨ ਇੰਡੀਆ ਹੋਵੇ, ਜਿਸ ਵਿੱਚ ਸਾਡੇ ਦੇਸ਼ ਦੇ ਨੌਜਵਾਨਾਂ ਦੀ ਮਿਹਨਤ ਲੱਗੀ ਹੋਵੇ, ਸਾਡੇ ਦੇਸ਼ ਦੇ ਬੇਟੇ ਬੇਟੀਆਂ ਦਾ ਪਸੀਨਾ ਹੋਵੇ। ਅਸੀਂ ਹਰ ਘਰ ਨੂੰ ਸਵਦੇਸ਼ੀ ਦਾ ਪ੍ਰਤੀਕ ਬਣਾਉਣਾ ਹੈ, ਹਰ ਦੁਕਾਨ ਨੂੰ ਸਵਦੇਸ਼ੀ ਨਾਲ ਸਜਾਉਣਾ ਹੈ। ਮਾਣ ਨਾਲ ਕਹੋ, ਇਹ ਸਵਦੇਸ਼ੀ ਹੈ। ਮਾਣ ਨਾਲ ਕਹੋ, ਮੈਂ ਸਵਦੇਸ਼ੀ ਖਰੀਦਦਾ ਹਾਂ, ਮੈਂ ਸਵਦੇਸ਼ੀ ਸਮਾਨ ਦੀ ਵਿਕਰੀ ਵੀ ਕਰਦਾ ਹਾਂ। ਇਹ ਹਰ ਭਾਰਤੀ ਦਾ ਮਿਜਾਜ਼ ਬਣਨਾ ਚਾਹੀਦਾ ਹੈ। ਜਦੋਂ ਇਹ ਹੋਏਗਾ ਤਾਂ ਭਾਰਤ ਤੇਜ਼ੀ ਨਾਲ ਵਿਕਸਿਤ ਹੋਵੇਗਾ। ਮੇਰੀ ਅੱਜ ਸਾਰੀਆਂ ਰਾਜ ਸਰਕਾਰਾਂ ਨੂੰ ਵੀ ਬੇਨਤੀ ਹੈ, ਆਤਮ ਨਿਰਭਰ ਭਾਰਤ ਦੇ ਇਸ ਅਭਿਆਨ ਦੇ ਨਾਲ, ਸਵਦੇਸ਼ੀ ਦੇ ਇਸ ਅਭਿਆਨ ਦੇ ਨਾਲ ਆਪਣੇ ਰਾਜਾਂ ਵਿੱਚ ਮੈਨੂਫੈਕਚਰਿੰਗ ਨੂੰ ਵਧਾਵਾ ਦੇਣ, ਪੂਰੀ ਤਾਕਤ ਨਾਲ, ਪੂਰੇ ਉਤਸ਼ਾਹ ਨਾਲ ਜੁੜਨ।
ਨਿਵੇਸ਼ ਦੇ ਲਈ ਮਾਹੌਲ ਬਣਾਉਣ। ਜਦੋਂ ਕੇਂਦਰ ਤੇ ਰਾਜ ਮਿਲ ਕੇ ਅੱਗੇ ਵਧਣਗੇ ਤਾਂ ਆਤਮ ਨਿਰਭਰ ਭਾਰਤ ਦਾ ਸੁਪਨਾ ਪੂਰਾ ਹੋਵੇਗਾ। ਭਾਰਤ ਦਾ ਹਰ ਰਾਜ ਵਿਕਸਿਤ ਹੋਵੇਗਾ, ਭਾਰਤ ਵਿਕਸਿਤ ਹੋਵੇਗਾ। ਇਸੇ ਭਾਵਨਾ ਦੇ ਨਾਲ ਮੈਂ ਫਿਰ ਇੱਕ ਵਾਰ ਇਸ ਬਚਤ ਉਤਸਵ ਦੀਆਂ ਅਨੇਕਾਂ ਅਨੇਕਾਂ ਸ਼ੁਭਕਾਮਨਾਵਾਂ ਦਿੰਦੇ ਹੋਏ ਆਪਣੀ ਗੱਲ ਖਤਮ ਕਰਦਾ ਹਾਂ। ਇੱਕ ਵਾਰੀ ਫਿਰ ਤੁਹਾਨੂੰ ਸਭ ਨੂੰ ਨਰਾਤਿਆਂ ਦੀ, GST ਬਚਤ ਉਤਸਵ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ। ਬਹੁਤ ਬਹੁਤ ਧੰਨਵਾਦ।